ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਸਲਾਨਾ ਬਰਸੀ ਗੁਰਦੁਆਰਾ ਸਿੱਖ ਐਸੋਸੀਏਸ਼ਨ ਬਾਲਟੀਮੋਰ ਮੈਰੀਲੈਂਡ ਵਿਖੇ ਬੜੀ ਸ਼ਰਧਾ ਭਾਵਨਾ, ਉਤਸ਼ਾਹ ਅਤੇ ਧਾਰਮਿਕ ਜੋਸ਼ ਦੇ ਨਾਲ ਮਨਾਈ ਗਈ।
ਮੈਂ ਨਹੀਂ ਕੋਈ ਕੋਟ ਲਾਗ ਹਰੇ ਨਿਰਮਲ।
ਇਸ ਪਵਿੱਤਰ ਸਮਾਗਮ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਸੰਗਤਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਮੰਡਪ ਸਜਾਏ ਗਏ, ਵੱਖ-ਵੱਖ ਸਟਾਲਜ਼ ਰਾਹੀਂ ਖਾਣ ਪੀਣ ਦੀਆਂ ਵਸਤਾਂ ਸੇਵਾ ਦੇ ਰੂਪ 'ਚ ਭੇਂਟ ਕੀਤੀਆਂ ਗਈਆਂ। ਸਾਲਾਨਾ ਬਰਸੀ ਮੌਕੇ ਉਪਾਸਕਾਂ ਵੱਲੋਂ ਭਾਵੁਕਤਾ ਅਤੇ ਨਿਸ਼ਕਾਮ ਭਾਵਨਾ ਨਾਲ ਸੇਵਾ ਕੀਤੀ ਗਈ। ਬੱਚਿਆਂ ਵੱਲੋਂ ਗਾਈਆਂ ਗਈਆਂ ਜੋਸ਼ੀਲੀਆਂ ਕਵਿਤਾਵਾਂ ਨੇ ਸਮਾਗਮ ਨੂੰ ਰੌਣਕਾਂ ਬਖਸ਼ੀਆਂ,
ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਦਕਿ ਰਾਗੀ ਜਥਿਆਂ ਅਤੇ ਨੌਜਵਾਨ ਵਿਦਿਆਰਥੀਆਂ ਨੇ ਕੀਰਤਨ ਰਾਹੀਂ ਪਹੁੰਚੀਆਂ ਸੰਗਤਾਂ ਨੂੰ ਨਿਹਾਲ ਕੀਤਾ। ਸਭਾ ਦੇ ਦੌਰਾਨ ਪ੍ਰਬੰਧਕਾਂ ਅਤੇ ਸੇਵਾਦਾਰਾਂ ਨੇ ਆਪਣੀ ਹਾਜ਼ਰੀ ਪੂਰੀ ਨਿਸ਼ਠਾ ਨਾਲ ਦਿੱਤੀ। ਸਿੱਖ ਨੇਤਾਵਾਂ ਵੱਲੋਂ ਭਾਈਚਾਰੇ, ਏਕਤਾ ਅਤੇ ਆਪਸੀ ਸਾਂਝ ਨੂੰ ਮਜ਼ਬੂਤ ਕਰਨ ਲਈ ਮਨ ਮਿਟਾਅ ਅਤੇ ਗਿਲੇ ਸ਼ਿਕਵੇ ਭੁਲਾਉਣ ਦੀ ਅਪੀਲ ਕੀਤੀ ਗਈ, ਤਾਂ ਜੋ ਇਕਜੁੱਟ ਹੋ ਕੇ ਵਿਕਾਸ ਤੇ ਚੜ੍ਹਦੀ ਕਲਾ ਨੂੰ ਰੂਪ ਦਿੱਤਾ ਜਾ ਸਕੇ। ਇਹ ਸਮਾਗਮ ਸਿੱਖ ਆਸਥਾ, ਸਾਂਝੀ ਸੰਸਕ੍ਰਿਤੀ ਅਤੇ ਭਾਈਚਾਰੇ ਦੀ ਇੱਕ ਬੇਮਿਸਾਲ ਝਲਕ ਸੀ, ਜੋ ਸਿੱਖ ਪੰਥ ਦੀ ਇਕੱਤਰਤਾ ਅਤੇ ਸ਼ਰਧਾ ਦੀ ਸੰਮਿਲਿਤ ਅਦਾਕਾਰੀ ਨੂੰ ਦਰਸਾਉਂਦੀ ਹੈ। ਅਖੀਰ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦਲਜੀਤ ਸਿੰਘ ਗਿਲਜੀਆਂ, ਗੁਰਦਿਆਲ ਸਿੰਘ ਗਿਲਜੀਆਂ, ਪ੍ਰਧਾਨ ਸੰਤ ਬਾਬਾ ਪ੍ਰੇਮ ਸਿੰਘ ਸਿੱਖ culture society, doctor Surinder Singh Gill, Ambassador of Peace U S A, K K Singh, founder Punjabi Club Maryland, ਉੱਘੇ ਕਾਰੋਬਾਰੀ ਹਰਮਿੰਦਰ ਸਿੰਘ ਗੋਲਡੀ ਚੇਅਰਮੈਨ, ਦਲਵਿੰਦਰ ਸਿੰਘ ਜੋਨੀ ਕੈਸ਼ੀਅਰ, ਗੁਰਪ੍ਰੀਤ ਸਿੰਘ ਸਨੀ ਪ੍ਰਧਾਨ ਅਤੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਕਮੇਟੀ ਨੇ ਪਹੁੰਚੀਆਂ ਸੰਗਤਾਂ ਦਾ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ, Sabrang Tv ਤੇ ਤੁਹਾਡਾ ਸਵਾਗਤ ਹੈ। ਅੱਜ ਸਿੱਖ ਐਸੋਸੀਏਸ਼ਨ ਆਫ ਬਾਲਟੀਮੋਰ ਗੁਰਦੁਆਰਾ ਸਾਹਿਬ ਵਿੱਚ ਸੰਤ ਬਾਬਾ ਮਰਾਰੇ ਵਾਲਿਆਂ ਦੇ ਪਚੱਤਰਵੀਂ ਜਿਹੜੀ ਉਹਨਾਂ ਦੀ ਸੈਲੀਬ੍ਰੇਸ਼ਨ ਕਰ ਰਹੇ ਨੇ ਔਰ ਕਮੇਟੀ ਨੇ ਏਡਾ ਵਧੀਆ ਆਲਾ ਪ੍ਰਬੰਧ ਕੀਤਾ। ਬਾਰਿਸ਼ ਦੇ ਬਾਵਜੂਦ ਵੀ ਉਹਨਾਂ ਨੇ ਬਹੁਤ ਵਧੀਆ ਅਰੇਂਜ ਕੀਤਾ ਹੈ ਔਰ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ। ਜਿੱਥੇ ਗੁਰਬਾਣੀ ਦਾ ਪ੍ਰਵਾਹ ਚੱਲਿਆ, ਉੱਥੇ ਲੰਗਰ, ਹੋਰ ਖਾਣ ਦੀਆਂ ਚੀਜ਼ਾਂ ਦਾ ਫ੍ਰੀ ਸਟਾਲ ਲਾਏ ਗਏ ਨੇ ਔਰ ਬਹੁਤ ਵਧੀਆ ਇੰਤਜ਼ਾਮ ਆ। ਆਓ ਗੱਲ ਕਰਦੇ ਹਾਂ। ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਇਸ ਕਮੇਟੀ ਦੇ ਪ੍ਰਧਾਨ ਬੱਬੀ ਭਾਜੀ ਦਲਜੀਤ ਸਿੰਘ ਗਿਲਜੀਆ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਬੱਬੀ ਭਾਜੀ ਵੀ ਕਹਿੰਦੇ ਆ, ਇਹ ਐਸੋਸੀਏਸ਼ਨ ਦੇ ਜਿਹੜੇ ਦੂਸਰੇ ਮੁੱਖ ਅਹੁਦੇਦਾਰ ਨੇ, ਜਿਵੇਂ ਭੋਲਾ ਭਾਜੀ ਨੇ, ਗੁਰਦਿਆਲ ਸਿੰਘ ਜੀ ਗਿਲਜੀਆ, ਅਸੀਂ ਇਹਨਾਂ ਨੂੰ ਪਿਆਰ ਦੇ ਨਾਲ ਭੋਲਾ ਹੀ ਕਹਿੰਦੇ ਆ, ਸੰਨੀ ਸਾਹਿਬ ਨੇ, ਹੋਰ ਸੰਗਤਾਂ ਦੇਖੋ ਤੁਸੀਂ ਕਿੰਨੀਆਂ ਜੁੜੀਆਂ ਨੇ ਔਰ ਸਾਰਿਆਂ ਨੇ ਬਹੁਤ ਹੀ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ, ਅੱਜ ਕੀਤੇ ਵੀ ਨੇ। ਕੇ ਕੇ ਸਿੰਘ ਜੀ ਪੰਜਾਬੀ ਕਲੱਬ ਦੇ ਫਾਊਂਡਰ, ਆਓ ਗੱਲ ਕਰਦੇ ਆ। ਕੇ ਕੇ ਸਿੰਘ ਜੀ, ਕੀ ਕਹਿਣਾ ਚਾਹੁੰਦੇ ਅੱਜ?
ਹਾਂਜੀ, ਅੱਜ ਇੱਥੇ ਪਚੱਤਰਵਾਂ ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਦਾ ਮੇਲਾ ਮਨਾ ਰਹੇ ਨੇ ਤੇ ਇਸ ਵਾਰੀ ਇੱਥੇ ਬਹੁਤ ਸਟਾਲ ਲਾਈਆਂ, ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਹੀ ਨੇ, ਅ, ਡੇਢ ਗੁਣਾ ਤਾਂ ਜ਼ਿਆਦਾ ਹੋਣੀਆਂ ਤੇ ਸ਼ਰਧਾਲੂ ਬੜੇ ਆਏ ਨੇ ਤੇ ਸੇਵਾਦਾਰ ਵੀ ਬਹੁਤ ਆਏ ਹੋਏ ਨੇ। ਸਾਰਿਆਂ ਦਾ ਬਹੁਤ ਬਹੁਤ ਇੱਥੇ thank you.
Bhai Sahib Bhai Harbans Singh ji Khalsa, ਤੁਸੀਂ ਵੀ ਚੜ੍ਹਦੀ ਕਲਾ ਵਾਲੇ ਸਿੰਘ ਹੋ। ਤੁਸੀਂ ਅੱਜ ਦੇ ਇਸ ਮੌਕੇ ਕੀ ਸ਼ਰਧਾ ਦੇ ਫੁੱਲ ਭੇਟ ਕਰਨਾ ਚਾਹੁੰਦੇ ਹੋ?
ਹਾਂਜੀ, ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੁੰਦਲ ਸਾਹਿਬ ਜੀ ਤੁਹਾਡਾ, Sab Rang Tv ਵਾਲਿਆਂ ਦਾ, ਜਿਹੜੇ ਅੱਜ ਇੱਥੇ ਸਿੱਖ ਐਸੋਸੀਏਸ਼ਨ ਆਫ ਬਾਲਟੀਮੋਰ ਦੇ ਵਿੱਚ ਜੋ ਸੰਗਤਾਂ ਵੱਲੋਂ, ਜੋ ਇੱਥੋਂ ਦੀ ਪ੍ਰਬੰਧਕ ਕਮੇਟੀ ਉਹਨਾਂ ਵੱਲੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਪਚੱਤਰਵੀਂ ਜਿਹੜੀ ਬਰਸੀ ਆ, ਉਹਨੂੰ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਵਧੀਆ ਪ੍ਰੋਗਰਾਮ ਹੋਇਆ ਹੈ। ਕਵਿਸ਼ਰੀ ਜਥਿਆਂ ਨੇ ਇੱਥੇ ਆਣ ਕੇ ਸੰਤਾਂ ਦੇ ਗੁਣਾਂ ਨੂੰ ਗਾਇਆ ਹੈ। ਇੱਥੇ ਗੁਰੂ ਸਾਹਿਬ ਜੀ ਦੀ ਬਾਣੀ ਦੇ ਗੁਣ ਬਾਣੀ ਚੱਲੀ ਹੈ। ਸੋ ਇਸ ਕਰਕੇ ਇਹ ਬਹੁਤ ਵੱਡਾ ਦਿਨ ਹੈ ਸਾਡੇ ਵਾਸਤੇ, ਕਿਉਂਕਿ ਬ੍ਰਹਮ ਜਿਹੜੇ ਗਿਆਨੀ ਹੁੰਦੇ ਹਨ, ਸੰਤ ਹੁੰਦੇ ਹਨ, ਉਹਨਾਂ ਦੇ ਜੀਵਨ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਕਰਕੇ ਅੱਜ ਸੰਗਤਾਂ ਦੇ ਵਿੱਚ ਉਹਨਾਂ ਦੇ ਜੀਵਨ ਨੂੰ ਵੀ ਪ੍ਰਚਾਰਿਆ ਗਿਆ ਹੈ। ਸੋ ਸਾਰੀਆਂ ਸੰਗਤਾਂ ਨੇ ਇੱਥੇ ਆਣ ਕੇ ਬਹੁਤ ਜਿਹੜਾ ਆਨੰਦ ਮਾਣਿਆ ਹੈ। ਤੇ ਜਿੰਨੇ ਵੀ ਇੱਥੇ ਗੁਰਦਿਆਲ ਸਿੰਘ ਜੀ ਭੁੱਲਾ ਨੇ, ਜਿਹੜੇ ਕਿ ਪ੍ਰਧਾਨ ਨੇ, ਜਿਹੜੇ ਬਾਬਾ ਪ੍ਰੇਮ ਸਿੰਘ ਜੀ ਸੁਸਾਇਟੀ ਕਲਚਰ ਸੁਸਾਇਟੀ ਦੇ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਬੱਬੀ ਭਾਜੀ ਉਹ ਵੀ ਨੇ, ਸਨੀ ਨੇ, ਹੋਰ ਜਿੰਨੇ ਵੀ ਪਤਵੰਤੇ ਇੱਥੇ ਖੜੇ ਨੇ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਮਹਾਰਾਜ ਦੀ ਕਿਰਪਾ ਹੋਈ ਹੈ। ਇਹ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਜਿਹੜੇ ਹਨ, ਉਹ ਦਸਵੇਂ ਮੁਖੀ ਜੋ ਹੋਏ ਹਨ ਦਮਦਮੀ ਟਕਸਾਲ ਦੇ ਸੰਤ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਟਕਸ ਚਲਾਈ ਹੋਈ ਟਕਸਾਲ ਜਿਹੜੀ, ਜਿਹਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਸਨ, ਦਸਵੇਂ ਮੁਖੀ ਉਸਦੇ ਸਨ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ, ਮੁਰਾਲੇ ਪਿੰਡ ਤੋਂ, ਜਿਨ੍ਹਾਂ ਦੀ ਸਾਧ ਸੰਗਤ ਕਰਕੇ, ਜਿਨ੍ਹਾਂ ਦੇ ਚਰਨਾਂ 'ਚ ਰਹਿ ਕੇ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੇ ਪੂਰੀ ਵਿੱਦਿਆ ਲਈ। ਸੋ ਉਸ ਵਿੱਦਿਆ ਨੂੰ ਅੱਗੇ ਸੰਸਾਰ ਤੇ ਵਰਤਾਇਆ ਹੈ। ਸੋ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ, ਸਾਨੂੰ ਚਾਹੀਦਾ ਕਿ ਉਹਨਾਂ ਦੇ ਪੂਰਨਿਆਂ ਤੇ ਚੱਲੀਏ। ਇਹੋ ਹੀ ਸਾਡੀ ਉਹਨਾਂ ਦੇ ਵਾਸਤੇ ਸੱਚੀ ਸ਼ਰਧਾਂਜਲੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਦੇ ਪ੍ਰਧਾਨ ਦਲਜੀਤ ਸਿੰਘ ਜੀ ਬੱਬੀ, ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਦੋ ਲਫ਼ਜ਼ ਜ਼ਰੂਰ ਅੱਜ ਉਹਨਾਂ ਸ਼ਰਧਾ ਦੇ ਫੁੱਲ ਭੇਟ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੀ ਪਚੱਤਰਵੀਂ ਬਰਸੀ ਮਨਾ ਰਹੇ ਹਾਂ ਤੇ ਬਹੁਤ ਧੂਮਧਾਮ ਨਾਲ ਇੱਥੇ ਸੰਗਤ ਪਹੁੰਚੀ ਹੋਈ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨੀ ਭਾਜੀ ਆਓ।
ਕੈਸ਼ੀਅਰ ਦੀ ਡਿਊਟੀ ਨਿਭਾ ਰਹੇ ਹੋ ਬਹੁਤ ਬਹੁਤ ਬਾਖੂਬੀ ਦੇ ਨਾਲ ਜੇ ਦੇਖਿਆ ਜਾਏ, ਤੇ ਖੁਸ਼ੀ ਮੈਨੂੰ ਬੜੀ ਹੁੰਦੀ ਹੈ ਜਦੋਂ ਨੌਜਵਾਨ ਵਧੀਆ ਪੱਗਾਂ ਸਜਾਉਂਦੇ, ਕਿਉਂਕਿ ਮੈਨੂੰ ਵੀ ਸ਼ੌਂਕ ਆ। ਤੇ ਪੱਗ ਨਹੀਂ ਨਿਰੀ ਪੱਗ, ਇਹ ਤਾਂ ਕੌਮ ਦੀ ਨਿਸ਼ਾਨੀ, ਸਾਨੂੰ ਦਿੱਤੀ ਬਾਜਾਂ ਵਾਲੇ ਲੱਖ ਕਰ ਕੁਰਬਾਨੀ। ਕੀ ਕਹਿਣਾ ਚਾਹੁੰਦੇ ਹੋ ਅੱਜ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਿੱਖ ਐਸੋਸੀਏਸ਼ਨ ਆਫ ਬਾਲਟੀਮੋਰ ਦੇ ਵਿੱਚ ਅੱਜ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਪਝੱਤਰਵੀਂ ਬਰਸੀ ਅੱਜ ਅਸੀਂ ਬਹੁਤ ਹੁਮ ਹਮਾ ਕੇ ਮਨਾ ਰਹੇ ਹਾਂ ਤੇ ਸੰਗਤਾਂ ਬਹੁਤ ਹੁਮ ਹਮਾ ਕੇ ਪਹੁੰਚੀਆਂ ਨੇ। ਬਹੁਤ ਸਟਾਲ ਵਗੈਰਾ ਲੱਗੇ ਹੋਏ ਨੇ ਤੇ ਸੰਗਤਾਂ ਆਨੰਦ ਮਾਣ ਰਹੀਆਂ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਸ ਮੌਕੇ ਤੇ ਮੈਂ ਇਸ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਦੋਂ ਵੀ ਇਸ ਗੁਰੂ ਘਰ ਵਿੱਚ ਕੋਈ ਵੀ ਦਿਨ ਦਿਹਾੜਾ ਹੁੰਦਾ, ਕੋਈ ਵੀ ਐਸੀ ਗੱਲ ਹੁੰਦੀ ਆ, ਗੁਰਪੁਰਬ ਹੋਵੇ, ਮੇਲਾ ਹੋਵੇ, ਗੱਤਕੇ ਦਾ ਕੰਪੀਟੀਸ਼ਨ ਹੋਵੇ ਜਾਂ ਅੱਜ ਦਾ ਸ਼ੁਭ ਦਿਹਾੜਾ ਹੋਵੇ, ਸਬ ਰੰਗ ਟੀਵੀ ਨੂੰ ਇਹ ਹਮੇਸ਼ਾ ਹੀ ਹੁਕਮ ਕਰਦੇ ਆ ਔਰ ਸਬ ਰੰਗ ਟੀਵੀ ਪਹੁੰਚ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਥੇ ਆਪਣੇ ਟੀਵੀ ਰਾਹੀਂ ਲੋਕਾਂ ਨੂੰ ਇਸ ਗੁਰੂ ਘਰ ਦੇ ਦਰਸ਼ਨ ਦਿਦਾਰੇ ਵੀ ਕਰਾਉਂਦੇ ਆ ਤੇ ਅਸੀਂ ਆਨੰਦ ਵੀ ਮਾਣਦੇ ਆ। ਤਹਿ ਦਿਲੋਂ ਧੰਨਵਾਦ ਆ। ਵੇਖਦੇ ਰਹਿਣਾ ਸਬ ਰੰਗ ਟੀਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਹਾਂ ਫੇਰੀ ਧਾਰੀਆਂ ਖਾਲਸੇ ਨੇ, ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾ ਮੌਤ ਨੂੰ ਮਾਰੀਆਂ ਖਾਲਸੇ ਨੇ। ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀ ਉਡਾਰੀਆਂ ਖਾਲਸੇ ਨੇ। ਅਸੀਂ ਰਕਸਾ ਬਤਨ ਖਾਦੀ ਲੈ ਗੁੜਤੀ, ਦੇਹਾਂ ਫੇਰੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾ ਮੌਤ ਨੂੰ ਮਾਰਿਆ ਖਾਲਸੇ ਨੇ। ਦਾ ਮਰਦਾਂ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਭਲੇ ਵਾਲਾ ਜੀ ਸਿੰਘੋ ਭਲੇ ਵਾਲਾ, ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਉੱਚਾ ਸੁੱਚਾ ਨਿਸ਼ਾਨਾ ਏ ਖਾਲਸੇ ਦਾ।
ਸੀਸ ਤਲੀ ਤੜੀਆਂ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ। ਜਿਹਦੀ ਛੱਟ ਪੀ ਕੇ ਚਿੜੀਆਂ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਹੈ ਖਾਲਸੇ ਦਾ।
ਨਹੀਂ ਰਹਿਣਾ ਲੜਾ ਸਿੱਖਿਆ ਨਹੀਂ, ਨੱਚੇ ਖਾਲਸਾ ਤੇਗ ਦੀ ਧਾਰ ਬਣ ਕੇ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਧਿਆ ਏ, ਗੱਜੇ ਜੰਗ ਵਿੱਚ ਜੀਤ ਜੁਝਾਰ ਬਣ ਕੇ।
ਸੋਹਣਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਵੱਜੇ ਵੈਰੀਆਂ ਨੂੰ ਤਿੱਖਾ ਧਾਰ ਬਣ ਕੇ। ਸਵਾ ਲੱਖ ਦਾ ਖਾਲਸਾ ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਸਵਾਰ ਬਣ ਕੇ।
ਖੜੀਆਂ ਨਿਆਂ ਚੀਰ ਛੱਡੇ, ਬੰਦ ਬੰਦ ਕਢਵਾਏ ਤਾਂ ਖਾਲਸੇ ਨੇ, ਇੱਟਾਂ ਹੱਡੀਆਂ ਮਿੰਜ ਦਾ ਲਾ ਗਾਰਾ, ਕੌਮੀ ਮਹਿਲ ਬਣਾਏ ਤਾਂ ਖਾਲਸੇ ਨੇ।
ਹੋ ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ। ਧਰਤੀ ਕੰਬੀ, ਅਸਮਾਨ ਵੀ ਡੋਲ ਗਿਆ, ਹਟਕ ਜਹੇ ਅਟਕਾਏ ਤਾਂ ਖਾਲਸੇ ਨੇ।
ਅਜੇ ਵੀ ਸਿੰਘਾਂ।